ਆਈ ਟਵੰਟੀ ਐਕਟਿਵ ਵੇਰੀਐਂਟ ਹੈ ਜੀ, ਜਿਹੜਾ ਸਭ ਤੋਂ ਟੌਪ ਮਾਡਲ ਆਈ ਟਵੰਟੀ ਆਇਆ ਜੀ।
ਐਕਟਿਵ।
ਜੀ ਭਾਜੀ।
ਇਹ ਬਾਈ ਗੱਡੀਆਂ ਬਹੁਤ ਘੱਟ ਆਈਆਂ ਨੇ ਹਨਾ।
ਬਹੁਤ ਘੱਟ ਹੈ ਇਹ ਭਾਜੀ, ਜਿਹੜਾ ਕਾਰ ਦੇਖ ਲਏਗਾ ਬੰਦਾ ਰੂਹ ਖੁਸ਼ ਹੋ ਜਾਏਗੀ ਉਹਦੀ ਕਾਰ ਦੀ।
ਹੂੰ ਇਹਦੇ ਪਿੱਛੇ ਗੋਲ ਲਾਈਟਾਂ ਜਿਹੀਆਂ ਆਉਂਦੀਆਂ ਇੱਕ ਮੈਨੂੰ ਲੱਗਦਾ। ਦਿਖਾਈ, ਆਹ ਦੇਖ, ਦਿਖਾ ਦੇ ਮਿੱਤਰਾ, ਆਹ ਇਹਦੇ 'ਚ ਬਈ ਗੋਲ ਆਉਂਦੇ ਆ ਮਗਰੋਂ ਲਾਈਟਾਂ।
ਤੁਸੀਂ ਭਾਜੀ ਕਸਟਮਰ ਨੂੰ ਦਿਖਾਓ, ਇਹ ਆਟੋ ਫੋਲਡੇਬਲ ਮਿਰਰ ਸਭ ਕੁਝ ਜੀ, ਆਟੋ ਫੋਲਡੇਬਲ ਮਿਰਰ ਵਾਲੀ ਕਾਰ ਆ ਭਾਜੀ।
ਹੂੰ ਜੀ,
ਤੁਸੀਂ ਇੰਟੀਰੀਅਰ ਦੇਖੋ, ਜਿੱਦਾਂ ਦੀ ਲਗਜ਼ਰੀ ਇੰਟੀਰੀਅਰ ਵਾਲੀ ਕਾਰ ਹੈ ਇਹ ਭਾਜੀ।
ਓਏ ਹੋਏ ਹੋਏ ਹੋਏ, ਕੀ ਬਾਤ ਹੈ।
ਕਾਰ ਸਪੇਸ਼ੀਅਸ ਵੀ ਹੁੰਦੀ ਆਈ ਟਵੰਟੀ, ਇਹਦਾ ਇੰਟੀਰੀਅਰ ਵੀ ਲਗਜ਼ਰੀਅਸ ਹੈ।
ਹੂੰ
ਬਹੁਤ ਵਧੀਆ ਕਾਰ ਆ ਭਾਜੀ ਇਹ, ਤੇ ਬੜੇ ਛੋਟੇ ਰੇਟਾਂ ਦੀ ਕਾਰ ਹੈ, ਪੰਦਰਾਂ ਮਾਡਲ ਦੀ ਕਾਰ।
ਜੀ, ਅੱਛਾ
ਵਰਨਾ ਸਨਰੂਫ ਦੋ ਹਜ਼ਾਰ ਅਠਾਰਾਂ ਰਜਿਸਟਰਡ ਦੀ ਕਾਰ, ਦੋ ਹਜ਼ਾਰ ਸਤਾਰਾਂ ਦੀ ਮੈਨੂਫੈਕਚਰਡ, ਅਠਾਰਾਂ ਰਜਿਸਟਰਡ, ਸਭ ਤੋਂ ਟੌਪ ਐਂਡ ਵਾਲਾ ਮਾਡਲ ਹੈ ਸਨਰੂਫ ਵਾਲਾ।
ਜੀ ਜੀ, ਹਾਂ,
ਬਹੁਤ ਵਧੀਆ ਕਾਰ ਹੈ, ਅਲੋਏ ਵੀਲ, ਸੋਹਣੇ ਅਲੋਏ ਵੀਲਾਂ ਦੇ ਨਾਲ ਕਾਰ ਹੈ ਜੀ।
ਡੀਜ਼ਲ, ਠੀਕ ਹੈ।
ਜਿਹੜਾ ਡੀਜ਼ਲ ਭਾਜੀ, ਡੀਜ਼ਲ, ਸਭ ਤੋਂ ਟੌਪ ਮਾਡਲ ਜੀ।
ਚੱਲੀ ਕਿੰਨੀ ਕੁ ਹੈ
ਇਹ ਭਾਜੀ ਚੱਲੀ ਪਚੱਤਰ ਤੋਂ ਅੱਸੀ ਹਜ਼ਾਰ ਕਿਲੋਮੀਟਰ ਲਾਗੇ ਚੱਲੀ ਜੀ ਕਾਰ।
ਜੀ? ਕਰੋ ਚੈੱਕ ਵਰਜਨ ਜੀ
ਅਪਡੇਟਡ ਵਰਜ਼ਨ ਆ, ਜਿਹਦਾ ਸਟੀਅਰਿੰਗ ਤੁਹਾਡਾ ਗੇਅਰ ਹੱਥ 'ਚ ਆ ਜਾਂਦੇ ਆ, ਸਟੀਅਰਿੰਗ ਅਪਗ੍ਰੇਡ ਆ, ਵੰਤ ਗ੍ਰੇਡ ਸਟੀਅਰਿੰਗ ਆ ਜੀ।
ਜੀ, ਠੀਕ ਹੈ,
ਮਤਲਬ ਜਿਹਨੂੰ ਮਰਸੀਡੀਜ਼ ਦੀ ਭਾਜੀ ਨੌਲੇਜ ਆਣਾ, ਇਹ ਕਾਰ ਨਹੀਂ ਛੱਡ ਕੇ ਜਾਏਗਾ ਭਾਜੀ।
ਬਿਲਕੁਲ ਜੀ।
ਦੋਨੇ ਹੀ ਕਾਰਾਂ ਇੰਜਨ ਦੀਆਂ ਬ੍ਰਾਂਡ ਨਿਊ ਕਾਰਾਂ ਭਾਜੀ।
ਲਓ ਜੀ, ਬਾਕੀ ਪੇਂਟ ਵਾਈਜ਼ ਵੀ ਬਈ ਬਹੁਤ ਚਮਕਦੀ ਆ।
ਪੇਂਟ ਭਾਜੀ ਆਲਮੋਸਟ ਓਰੀਜਨਲ ਆ, ਬੰਪਰਾਂ ਦੀ ਅਸੀਂ ਗਾਰੰਟੀ ਨਹੀਂ ਲੈਂਦੇ ਭਾਜੀ।
ਠੀਕ ਹੈ,
ਆਲਮੋਸਟ ਓਰੀਜਨਲ ਪੇਂਟ ਆ ਭਾਜੀ, ਮਤਲਬ ਬਹੁਤ ਵਧੀਆ ਬੰਦਿਆਂ ਦੀ ਕਾਰ ਆ।
ਲਓ ਜੀ ਕਰੋ ਚੈੱਕ। ਪਚਾਸੀ ਹਜ਼ਾਰ ਚੱਲੀ ਹੋਈ ਆ, ਦੋ ਹਜ਼ਾਰ ਤੇਰਾਂ ਮਾਡਲ ਈ ਟੂ ਟਵੰਟੀ, ਹੱਥ 'ਚ ਗੇਅਰ ਆ ਜਾਂਦਾ ਇਹਦੇ 'ਚ।
ਤੇਰਾਂ ਮਾਡਲ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਆ ਗਏ ਬਾਈ ਜੀ ਜਲੰਧਰ ਸ਼ਹਿਰ ਦੀ, ਤੇ ਕਾਰ ਬਾਜ਼ਾਰ ਹੈਗਾ ਰਾਧੇ ਮੋਟਰ, ਤੇ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਠੀਕ ਆ ਭਾਈ, ਠੀਕ ਆ, ਸੁਣਾਓ ਸਤਿ।
ਸਿਹਤਾਂ ਠੀਕ ਆ?
ਹਾਂਜੀ ਹਾਂਜੀ ਵਧੀਆ, ਸੁਣਾਓ ਭਾਈ, ਠੀਕ ਠਾਕ ਸਾਰਾ?
ਤੇ ਬਾਈ ਦਾ ਡੌਲਾ ਦੇਖੋ ਪਹਿਲਾਂ ਤਾਂ ਵੀਹ ਇੰਚ ਦਾ।
ਨਹੀਂ ਨਹੀਂ ਠੀਕ।
ਠੀਕ ਹੈ ਬਾਈ, ਤੇ ਗੱਡੀਆਂ ਦਿਖਾਉਣੀਆਂ ਆਪਾਂ ਹਨਾ ਘੈਂਟ ਘੈਂਟ।
ਹੋਰ ਸੁਣਾਓ ਜੀ। ਹਾਂਜੀ ਹਾਂਜੀ ਭਾਈ, ਜ਼ਰੂਰ ਜੀ।
ਤੇ ਕਿਹੜੀ ਗੱਡੀ ਤੋਂ ਸਟਾਰਟ ਕਰੀਏ?
ਦੇਖੋ ਸਾਰੇ ਸਟਾਕ ਆ, ਸੋ ਜੋ ਦਿਖਾਣਾ ਦਿਖਾਓ ਕਸਟਮਰ ਨੂੰ, ਸਾਰੇ ਸਟਾਕ ਹੈਗਾ ਜੀ ਆਪਣੇ ਕੋਲ।
ਹੂੰ ਤੇ ਇੱਧਰ ਹੋਂਡਾ ਸਿਟੀ ਖੜੀ ਆ ਹਨਾ, ਆਪਾਂ ਇੱਥੋਂ ਹੀ ਸ਼ੁਰੂ ਕਰ ਦਿੰਦੇ ਆ। ਦੱਸੋ ਜੀ।
ਭਾਈ ਅੱਜ ਆਪਾਂ ਪੱਲੇ ਆਪਣੀ ਪ੍ਰੀਮੀਅਮ ਸੈਗਮੈਂਟ ਦੀ ਕਾਰ, ਸੈਡਾਨ ਪ੍ਰੀਮੀਅਮ, ਜਿੱਦਾਂ ਸੈਡਾਨ ਚ ਪ੍ਰੀਮੀਅਮ ਸੈਗਮੈਂਟ ਆ ਜਿਹੜੇ ਕਿ ਮਿਲਦੀ ਬਹੁਤ ਘੱਟ ਆ, ਹੋਂਡਾ ਦੀ ਪੈਟਰੋਲ ਕਾਰ, ਫਸਟ ਓਨਰ ਕਾਰ ਹੈ, ਸਿਰਫ ਤੇ ਸਿਰਫ ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਪੈਟਰੋਲ ਦੀ, ਦੋ ਹਜ਼ਾਰ ਸਤਾਰਾਂ ਮਾਡਲ ਦੀ ਕਾਰ ਭਾਜੀ।
ਹੂੰ ਜੀ, ਬਿਲਕੁਲ ਠੀਕ ਹੈ। ਮਾਡਲ ਕਿੰਨਾ ਹੈ? ਸਤਾਰਾਂ ਮਾਡਲ ਬਾਈ ਜੀ। ਗੱਡੀ ਲੌਕ ਹੋ ਗਈ ਵੀਰੇ, ਮਾੜਾ ਖੋਲਿਓ। ਸਤਾਰਾਂ ਮਾਡਲ ਕਾਰ ਆ, ਪੈਟਰੋਲ ਦੀ ਹੋਂਡਾ ਸਿਟੀ, ਕਰੋ ਚੈੱਕ। ਵੇਰੀਐਂਟ ਕਿਹੜਾ ਇਹਦਾ?
ਇਹ ਐਸ ਵੀ ਵੇਰੀਐਂਟ ਭਾਜੀ।
ਐਸ ਵੀ, ਠੀਕ ਹੈ ਜੀ।
ਹਾਂਜੀ,
ਕਰੂਜ਼ ਕੰਟਰੋਲ ਆ ਜਾਂਦਾ ਮੈਨੂੰ ਲੱਗਦਾ ਇਹਦੇ 'ਚ।
ਇਹ ਚ ਭਾਜੀ ਆਪਣਾ ਆਟੋ ਕਲਾਈਮੇਟ ਏਸੀ ਸਾਰਾ ਕੁਝ ਵਧੀਆ, ਇੰਟੀਰੀਅਰ ਦਿਖਾ ਸਕਦੇ ਕਸਟਮਰ ਨੂੰ, ਲੈਦਰ ਸੀਟਾਂ ਦੇ ਨਾਲ ਵਧੀਆ ਇੰਟੀਰੀਅਰ ਆ ਜੀ।
ਹਾਂ ਜੀ। ਤੇ ਰੇਟ ਕੀ ਇਹਦਾ ਫਿਰ?
ਇਹ ਭਾਜੀ ਡਿਮਾਂਡ ਹੈਗੀ ਛੇ ਲੱਖ ਵੀਹ ਹਜ਼ਾਰ ਦੀ, ਯੈਸ ਨੋ ਪ੍ਰਾਈਸ ਜਿਹੜਾ ਜੱਸੇ ਭਾਈ ਵੀਡੀਓ ਦੇਖਦਾ ਪੰਜ ਲੱਖ ਤੇ ਪਝੱਤਰ ਹਜ਼ਾਰ ਦੀ ਕਾਰ ਦੇ ਦਿਆਂਗੇ।
ਪੰਜ ਲੱਖ ਪਝੱਤਰ ਹਜ਼ਾਰ ਦੇ ਵਿੱਚ ਸਤਾਰਾਂ ਮਾਡਲ ਗੱਡੀ,
ਤੁਸੀਂ ਸਿਰਫ ਪੰਜ ਲੱਖ ਤੋਂ ਤੁਹਾਡਾ ਸਵਾ ਪੰਜ ਲੱਖ ਤੁਹਾਡਾ ਲੋਨ ਵੀ ਹੋ ਜਾਏਗਾ ਇੱਥੇ ਭਾਜੀ, ਹੋ ਜਾਏਗਾ ਜੀ।
ਪੰਜਾਹ ਹਜ਼ਾਰ ਡਾਊਨ ਪੇਮੈਂਟ। ਲਓ ਜੀ, ਪੰਜਾਹ ਹਜ਼ਾਰ ਰੁਪਇਆ ਡਾਊਨ ਪੇਮੈਂਟ ਲੈ ਕੇ ਰਾਧੇ ਮੋਟਰ ਤੇ ਪਹੁੰਚੋ ਤੇ ਤੁਹਾਨੂੰ ਗੱਡੀ ਦੇ ਮਾਲਕ ਬਣਾ ਦੇਣਾ। ਬਾਈ ਜੀ ਇੱਕ ਲੋਕੇਸ਼ਨ ਦੱਸ ਦਈਏ ਆਪਾਂ ਵੀ ਕਿੱਥੇ ਜੇ ਪੈਂਦਾ।
ਇਹ ਲੋਕੇਸ਼ਨ ਭਾਜੀ ਤੁਸੀਂ ਜਲੰਧਰ ਸ਼ਹਿਰ ਆਦਰਸ਼ ਨਗਰ ਗੁਰਦੁਆਰਾ ਦੇ ਨਾਲ ਬਿਲਕੁਲ ਐਡਜੋਇਨਿੰਗ ਰੋਡ, ਜਿਹੜੇ ਕਪੂਰਥਲਾ ਕਨੈਕਟਡ ਰੋਡ ਆ, ਤੁਸੀਂ ਰੋਡ ਦੇ ਉੱਪਰ ਹੀ ਆਪਣਾ ਰਾਧੇ ਮੋਟਰ ਹੈ ਜੀ, ਨਿਊ ਆਦਰਸ਼ ਨਗਰ।
ਹੂੰ ਠੀਕ ਹੈ। ਬਾਕੀ ਗੂਗਲ ਮੈਪ ਤੇ ਲੋਕੇਸ਼ਨ ਵੀ ਮਿਲ ਜੂ।
ਹਾਂਜੀ ਹਾਂਜੀ, ਗੂਗਲ ਨਾਲ ਲੋਕੇਸ਼ਨ ਮਿਲ ਜਾਏਗੀ।
ਅੱਗੇ ਖੜੀ ਹੈ ਐਕਸ ਯੂ ਵੀ, ਦੱਸੋ ਵੀਰੇ।
ਇਹ ਭਾਜੀ ਛੋਟੇ ਪ੍ਰੀਮੀਅਮ ਸੈਗਮੈਂਟ ਦੀ ਐਸਯੂਵੀ ਹੈ ਜੀ, ਜਿਹਨੇ ਬਹੁਤ ਛੋਟੇ ਪੈਸੇ ਨਾਲ ਆਪਣੇ ਵੱਡੇ ਸੁਪਨੇ ਪੂਰੇ ਕਰਨੇ ਆ।
ਜੀ
ਇਹ ਦੋ ਹਜ਼ਾਰ ਪੰਦਰਾਂ ਮਾਡਲ ਦੀ ਐਸਯੂਵੀ, ਪਹਿਲੇ ਨਾਂ ਦੀ ਕਾਰ ਹੈ, ਫਸਟ ਓਨਰ ਕਾਰ, ਤੇ ਬਹੁਤ ਛੋਟੇ ਪ੍ਰਾਈਸ 'ਚ ਆਪਾਂ ਤੁਹਾਨੂੰ ਇਹ ਕਾਰ ਦੇਵਾਂਗੇ।
ਠੀਕ ਹੈ। ਹੂੰ ਜੀ,
ਇਹ ਸਿਰਫ ਤੇ ਸਿਰਫ ਕਾਰ ਤੁਹਾਨੂੰ ਅਸੀਂ ਦੇ ਦਿਆਂਗੇ ਪੰਜ ਲੱਖ ਤੇ ਪੈਂਹਠ ਹਜ਼ਾਰ ਤੁਹਾਨੂੰ ਕਾਰ ਦੇ ਦਿਆਂਗੇ ਜੀ, ਪਹਿਲੇ ਨਾਂ ਦੀ ਕਾਰ।
ਪੰਜ ਲੱਖ ਪੈਂਹਠ ਹਜ਼ਾਰ ਦੇ ਵਿੱਚ ਦੋ ਹਜ਼ਾਰ ਪੰਦਰਾਂ ਮਾਡਲ W six ਕਰੋ ਜੀ ਚੈੱਕ ਅੰਦਰੋਂ, ਬਹੁਤ ਸਾਫ ਸੁਥਰੀ ਕਾਰ ਹੈ।
six variant.
ਤੇ ਡਾਊਨ ਪੇਮੈਂਟ ਵੀਰੇ ਦੀ?
ਡਾਊਨ ਪੇਮੈਂਟ ਭਾਜੀ ਅੱਛਾ ਸਾਨੂੰ ਕੁਛ ਨਹੀਂ ਚਾਹੀਦਾ, ਆਧਾਰ ਕਾਰਡ, ਪੈਨ ਕਾਰਡ ਬਹੁਤ, ਤੁਹਾਡਾ ਫੁੱਲ ਲੋਨ ਕਰਾ ਦਾਂਗੇ, ਫੁੱਲ ਲੋਨ ਕਰਾ ਦਾਂਗੇ।
ਲਓ ਜੀ, ਫੁੱਲ ਲੋਨ ਹੋ ਜਾਊਗਾ। ਤੇ ਬਾਈ ਨੰਬਰ ਦੀ ਗੱਲ ਕਰਨਾ ਚਾਹੁੰਦਾ, ਨੰਬਰ ਪੰਜਾਬ ਦੀ ਨੇ।
ਪੰਜਾਬ ਦੇ ਨੰਬਰ ਆ ਭਾਜੀ ਸਾਰੇ ਕਾਰਾਂ ਦੇ, ਫਸਟ ਓਨਰ ਦੀ ਕਾਰ ਹੈ,
ਕੁਛ ਕੁ ਹਾਂ ਕੁਛ ਕੁ ਗੱਡੀਆਂ ਦੇ ਨੰਬਰਾਂ ਦੇ ਉੱਤੇ ਪਲੇਟਾਂ ਲੱਗੀਆਂ ਹੋਈਆਂ ਨੇ, ਪਰ ਜੇ ਤੁਸੀਂ ਰਿਕਾਰਡ ਵਗੈਰਾ ਚੈੱਕ ਕਰਾਉਣਾ ਹੋਊ ਬਾਈ ਨਾਲ ਕਾਲ ਕਰਕੇ ਇਹਨਾਂ ਤੋਂ ਨੰਬਰ ਲੈ ਸਕਦੇ ਹੋ ਉਸ ਟਾਈਮ।
ਜਦੋਂ ਮਰਜ਼ੀ।
ਠੀਕ ਹੈ ਜੀ, ਠੀਕ ਹੈ ਭਾਜੀ।
ਦਿੱਲੀ ਨੰਬਰ ਅਸੀਂ ਕਾਰਾਂ ਨਹੀਂ ਵੇਚਦੇ ਭਾਜੀ, ਸਾਡੇ ਲੋਕਲ ਪੰਜਾਬ।
ਤੇ ਅੱਗੇ ਬਾਈ ਜੀ ਫੋਰਚੂਨਰ
ਅੱਗੇ ਸਾਡਾ ਹੀ ਦੇਖੋ ਸਭ ਤੋਂ ਡਿਮਾਂਡਿੰਗ ਫੋਰਚੂਨਰ, ਦੋ ਹਜ਼ਾਰ ਸੋਲਾਂ ਮਾਡਲ ਦਾ ਫੋਰਚੂਨਰ, ਉਹ ਵੀ ਫੋਰ ਬਾਈ ਫੋਰ ਦੇ ਵਿੱਚ, ਸੈਕਿੰਡ ਓਨਰ ਦੀ ਕਾਰ ਹੈ।
ਜੀ, ਹੂੰ
ਤੇ ਜਿਹੜਾ ਪ੍ਰਾਈਸ ਪੰਜਾਹ ਪੰਜਾਹ ਜੀ, ਨੰਬਰ ਪੰਜਾਹ ਪੰਜਾਹ, ਨੰਬਰ ਪੰਜਾਹ ਪੰਜਾਹ ਹੈ ਜੀ।
ਨੰਬਰ ਪੰਜਾਹ ਪੰਜਾਹ, ਠੀਕ ਹੈ,
ਬਹੁਤ ਵਧੀਆ ਕਾਰ ਆ ਭਾਜੀ ਇਹ।
ਬਹੁਤ ਵਧੀਆ ਨੰਬਰ। ਤੇ ਮਾਡਲ ਕਿੰਨਾ ਕਿਹਾ
ਇਹ ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ ਭਾਜੀ, ਦੋ ਹਜ਼ਾਰ ਸੋਲਾਂ ਮਾਡਲ ਦੀ ਕਾਰ, ਸੈਕਿੰਡ ਓਨਰ ਦੀ ਕਾਰ ਆ ਭਾਜੀ ਇਹ।
ਜੀ? ਜੀ,
ਤੇ ਬਹੁਤ ਛੋਟੇ ਪ੍ਰਾਈਸ ਤੁਹਾਨੂੰ ਕਾਰ ਦਿਆਂਗੇ, ਫੋਰ ਬਾਈ ਫੋਰ ਚ ਭਾਜੀ ਇਹ, ਆਟੋਮੈਟਿਕ।
ਫੋਰ ਬਾਈ ਫੋਰ ਆਟੋਮੈਟਿਕ, ਕੀ ਬਾਤ ਹੈ।
ਹਾਂਜੀ, ਆਟੋਮੈਟਿਕ।
ਠੀਕ ਹੈ, ਤੇ ਫਿਰ
ਇਹਦਾ ਸਿਰਫ ਤੇ ਸਿਰਫ ਤੁਹਾਨੂੰ ਅਸੀਂ ਸਾਢੇ ਚੌਦਾਂ ਲੱਖ 'ਚ ਕਾਰ ਦੇਵਾਂਗੇ ਤੁਹਾਨੂੰ, ਸਾਢੇ ਚੌਦਾਂ ਲੱਖ।
ਸਾਢੇ ਚੌਦਾਂ ਲੱਖ, ਸੋਲਾਂ ਮਾਡਲ ਫੋਰ ਬਾਈ ਫੋਰ ਆਟੋਮੈਟਿਕ।
ਬਾਕੀ ਜਿਹੜਾ ਤੁਹਾਡੀ ਵੀਡੀਓ ਦੇਖੇਗਾ ਤਾਂ ਮਾਨਤਾਨ ਕਰਾਂਗੇ।
ਹੂੰ
ਤੁਸੀਂ ਤਿੰਨ ਤੋਂ ਚਾਰ ਤੋਂ ਪੰਜ ਲੱਖ ਰੁਪਏ ਲਿਆਓ ਆਪਣਾ, ਬਾਕੀ ਲੋਨ ਕਰਾਓ ਤੇ ਕਾਰ ਲੈ ਜਾਓ।
ਠੀਕ ਹੈ ਜੀ, ਤੇ ਮਾਨਤਾਨ ਹੋ ਜਾਊਗਾ ਬਾਈ ਜਿਹੜਾ ਆਪਣੀ ਵੀਡੀਓ ਨੂੰ ਲਾਈਕ ਸ਼ੇਅਰ ਕਮੈਂਟ ਕਰਕੇ ਆਊਗਾ।
ਹਾਂਜੀ ਭਾਈ।
ਤੇ ਅੱਗੇ ਨਵੀਂ ਸ਼ੇਪ ਵਾਲੀ ਆ ਗਈ ਫੋਰਚੂਨਰ।
ਦੇਖੋ ਜੀ, ਇਹ ਫੋਰਚੂਨਰ ਜੀ ਬਹੁਤ ਪਤਾ ਭਾਜੀ ਆਉਂਦੀਆਂ ਬਾਅਦ 'ਚ ਇਹਦੇ ਜਾਂਦੀਆਂ ਪਹਿਲੇ ਨੇ।
ਹਾਂ ਜੀ,
ਇਹ ਦੋ ਹਜ਼ਾਰ ਸਤਾਰਾਂ ਦਸੰਬਰ ਦੀ ਫੋਰਚੂਨਰ ਮੈਨੂਫੈਕਚਰ ਹੈ ਜੀ, ਅਠਾਰਾਂ 'ਚ ਨਿਕਲੀ ਕਾਰ ਹੈ ਭਾਜੀ।
ਠੀਕ ਹੈ, ਸਤਾਰਾਂ ਬਟਾ ਅਠਾਰਾਂ
ਹਾਂਜੀ, ਸਤਾਰਾਂ ਬਟਾ ਅਠਾਰਾਂ, ਬਹੁਤ ਬ੍ਰੈਂਡ ਨਿਊ ਕੰਡੀਸ਼ਨ ਦੀ ਕਾਰ ਹੈ ਭਾਜੀ ਇਹ ਵੀ, ਫੋਰ ਬਾਈ ਟੂ ਆਟੋਮੈਟਿਕ ਭਾਜੀ।
ਜੀ, ਇਹ ਫੋਰ ਬਾਈ ਟੂ ਆਟੋਮੈਟਿਕ ਆ। ਕਰੋ ਜੀ ਚੈੱਕ। ਠੀਕ ਹੈ ਜੀ, ਸਤਾਰਾਂ ਬਟਾ ਅਠਾਰਾਂ, ਚੱਲੀ ਕਿੰਨੀ ਕੁ ਵੀਰੇ?
ਜੀ ਭਾਜੀ। ਇਹ ਭਾਜੀ ਸਵਾ ਕੁ ਲੱਖ ਦੇ ਲਾਗੇ ਛਾਗੇ ਚੱਲੀ ਕਾਰ ਜੀ।
ਠੀਕ ਹੈ, ਇੱਕ ਲੱਖ ਅੱਠ ਹਜ਼ਾਰ ਤੇ ਮੀਟਰ ਹੁਣ।
ਹਾਂਜੀ, ਇੱਕ ਲੱਖ ਅੱਠ ਹਜ਼ਾਰ ਦੇ ਲਾਗੇ ਛਾਗੇ ਜੋ ਵੀ ਹੈ ਜੀ ਕਾਰ।
ਠੀਕ ਹੈ ਜੀ, ਤੇ ਫਿਰ ਇਹਦਾ ਰੇਟ?
ਹਾਂਜੀ, ਇਹ ਭਾਜੀ ਤੁਹਾਨੂੰ ਅਸੀਂ ਦੇ ਦਿਆਂਗੇ ਸਾਢੇ ਚੌਵੀ ਲੱਖ ਰੁਪਏ ਦੀ ਕਾਰ, ਸਾਢੇ ਚੌਵੀ ਲੱਖ ਦੇ।
ਸਾਢੇ ਚੌਵੀ ਲੱਖ ਦੀ।
ਇਹਦਾ ਨੰਬਰ ਵੀ ਪੇਡ ਰਹੇਗਾ ਨੰਬਰ ਜੀ, ਬਿਲਕੁਲ ਪੇਡ ਨੰਬਰ ਰਹੇਗਾ, ਪੰਜਾਬ ਦਾ ਨੰਬਰ ਰਹੇਗਾ ਜੀ।
ਠੀਕ ਹੈ, ਪੇਡ ਨੰਬਰ ਹੈ। ਠੀਕ ਹੈ, ਠੀਕ ਹੈ ਵੀਰੇ, ਤੇ ਡਾਊਨ ਪੇਮੈਂਟ?
ਡਾਊਨ ਪੇਮੈਂਟ ਇਹਦੇ ਭਾਈ ਪੰਜ ਤੋਂ ਸੱਤ ਲੱਖ ਰੁਪਏ ਲਿਆਓ, ਬਾਕੀ ਲੋਨ।
ਠੀਕ ਹੈ ਜੀ, ਤੇ ਅੱਗੇ ਬਾਈ ਜੀ?
ਬਾਕੀ ਤੁਹਾਡੀ ਸਿਬਲ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਭਾਜੀ।
ਹਾਂ, ਤੁਹਾਡਾ ਪ੍ਰੋਫਾਈਲ ਵਧੀਆ ਹੋਣੀ ਚਾਹੀਦੀ ਹੈ। ਮੈਂ ਹਰੇਕ ਵੀਡੀਓ 'ਚ ਕਹਿਣਾ ਹੁੰਦਾ, ਲੋਨ ਜਿੰਨਾ ਮਰਜ਼ੀ ਕਰਾ ਲਓ, ਲੋਨ ਦੀ ਕੋਈ ਤੰਗੀ ਟੁੱਟੀ ਨਹੀਂ ਆਉਣ ਦਿੰਦੇ। ਤੇ ਅੱਗੇ ਬਾਈ ਜੀ ਐਂਡੈਵਰ ਕਾਰ ਖੜੀ ਹੈ।
ਇਹ ਭਾਜੀ ਸਾਡੀ ਦੇਖੋ ਜੀ ਬਹੁਤ ਲਗਜ਼ਰੀ ਕਾਰ ਆ, ਇਹ ਲਗਜ਼ਰੀ ਸੈਗਮੈਂਟ ਦੇ ਵਿੱਚ ਕਾਰ ਹੈ ਤੇ ਕਾਰ ਘੋੜਾ ਕਾਰ ਆ ਬਿਲਕੁਲ ਭਾਜੀ, ਨਵੇਂ ਵਰਗੀ ਕਾਰ ਆ ਭਾਜੀ ਇਹ।
ਹੂੰ ਜੀ ਜੀ,
ਇਹ ਜਿਹੜਾ ਕਾਰ ਲੈ ਜਾਏਗਾ ਰੂਹ ਖੁਸ਼ ਹੋ ਜਾਏਗੀ। ਮਤਲਬ ਮੈਂ ਇੱਦਾਂ ਦੀ ਭਾਜੀ ਕਾਰ ਨਹੀਂ ਦੇਖੀ, ਕਿੰਨੀ ਵਧੀਆ ਕਾਰ।
ਤਿੰਨ ਪੁਆਇੰਟ ਦੋ ਆ ਹਨਾ?
ਤਿੰਨ ਪੁਆਇੰਟ ਦੋ ਇੰਜਨ, ਦੋ ਹਜ਼ਾਰ ਉੱਨੀ, ਪਹਿਲੇ ਨਾਂ ਦੀ, ਪਚੱਤਰ ਹਜ਼ਾਰ ਚੱਲੀ ਰਿਕਾਰਡ ਦੇ ਨਾਲ।
ਹਾਂ,
ਜਿੰਨੇ ਰਿਕਾਰਡ ਚੈੱਕ ਕਰਾਉਣਾ ਆਪਣਾ ਰਿਕਾਰਡ ਕਰਾ ਸਕਦਾ। ਲੋਕਲ ਨੰਬਰ ਕਾਰ, ਪੀਬੀ ਨੰਬਰ, ਪਹਿਲੇ ਨਾਂ ਦੀ ਕਾਰ
ਲਓ ਜੀ, ਤਿਹੱਤਰ ਹਜ਼ਾਰ ਚੱਲੀ, ਉੱਨੀ ਮਾਡਲ, ਤਿੰਨ ਪੁਆਇੰਟ ਦੋ।
ਵਿਦ ਰਿਕਾਰਡ, ਉੱਨੀ ਮਾਡਲ, ਨੰਬਰ ਨੰਬਰ ਇਹਦਾ ਵੀ ਟੂ ਡਿਜਿਟ ਨੰਬਰ ਲੱਗਾ ਭਾਜੀ, ਪੇਡ ਨੰਬਰ ਲੱਗਾ ਜਿਹਨੂੰ, ਲੱਖ ਤੋਂ ਸਵਾ ਲੱਖ ਦਾ ਨੰਬਰ ਹੈ ਜੀ ਇਹਦਾ।
ਹੂੰ ਠੀਕ ਹੈ, ਵੱਡਾ ਸਨਰੂਫ ਆ ਬਾਈ ਗੱਡੀ ਦੇ ਵਿੱਚ, ਨਾਲ ਦੇ ਕੰਪਨੀ ਵੱਲੋਂ ਆਉਂਦੇ ਆ ਲਾਏ ਜੀ।
ਵੱਡਾ ਸਨਰੂਫ ਵਾਲਾ ਜੀ। ਹਾਂਜੀ ਹਾਂਜੀ, ਨਾਲ ਦੇ ਲੋਏ ਭਾਜੀ।
ਤੇ ਰੇਟ?
ਇਹ ਭਾਜੀ ਤੁਹਾਨੂੰ ਯੈਸ ਨੋ ਵਾਲਾ ਪ੍ਰਾਈਸ ਸਾਢੇ ਸਤਾਈ ਲੱਖ ਦੀ ਡਿਮਾਂਡ ਹੈ, ਸਤਾਈ ਲੱਖ ਦੀ ਤੁਹਾਨੂੰ ਕਾਰ ਯੈਸ ਨੋ ਦੇ ਦਿਆਂਗੇ।
ਹਾਂ,
ਪੰਜ ਤੋਂ ਸੱਤ ਲੱਖ ਤੁਸੀਂ ਇਹਦਾ ਲਿਆਣਾ ਵਾ, ਐਕਸੀਡੈਂਟ ਇੰਜਨ ਦੀ ਗਾਰੰਟੀ ਸਾਡੀ ਕਾਰ ਦੀ ਭਾਜੀ।
ਬਾਕੀ ਲੋਨ ਹੋ ਜਾਊ। ਠੀਕ ਹੈ ਵੀਰੇ, ਤੇ ਅੱਗੇ ਬਾਈ ਜੀ ਆਈ ਟਵੰਟੀ
ਅੱਗੇ ਭਾਜੀ ਆਈ ਟਵੰਟੀ ਐਕਟਿਵ ਵੇਰੀਐਂਟ ਹੈ ਜੀ, ਜਿਹੜਾ ਸਭ ਤੋਂ ਟੌਪ ਮਾਡਲ ਆਈ ਟਵੰਟੀ ਆਇਆ ਜੀ।
ਐਕਟਿਵ।
ਜੀ ਭਾਜੀ, ਬਹੁਤ ਘੱਟ ਹੈ ਇਹ ਭਾਜੀ, ਜਿਹੜਾ ਕਾਰ ਦੇਖ ਲਏਗਾ ਬੰਦਾ ਰੂਹ ਖੁਸ਼ ਹੋ ਜਾਏਗੀ ਉਹਦੀ ਕਾਰ ਦੀ।
ਇਹ ਬਾਈ ਗੱਡੀਆਂ ਬਹੁਤ ਘੱਟ ਆਈਆਂ ਨੇ ਹਨਾ। ਹੂੰ ਇਹਦੇ ਪਿੱਛੇ ਗੋਲ ਲਾਈਟਾਂ ਜੀ ਆਉਂਦੀ ਇੱਕ ਮੈਨੂੰ ਲੱਗਦਾ।
ਦਿਖਾਈ, ਆਹ ਦੇਖ, ਦਿਖਾ ਦੇ ਮਿੱਤਰਾ। ਆਹ ਇਹਦੇ ਚ ਬਈ ਗੋਲ ਆਉਂਦੇ ਆ ਮਗਰੋਂ ਲਾਈਟਾਂ।
ਤੁਸੀਂ ਭਾਜੀ ਕਸਟਮਰ ਨੂੰ ਦਿਖਾਓ, ਇਹ 'ਚ ਆਟੋ ਫੋਲਡੇਬਲ ਮਿਰਰ ਸਭ ਕੁਝ ਜੀ, ਆਟੋ ਫੋਲਡੇਬਲ ਮਿਰਰ ਵਾਲੀ ਕਾਰ ਆ ਭਾਜੀ।
ਹੂੰ ਜੀ,
ਤੁਸੀਂ ਇੰਟੀਰੀਅਰ ਦੇਖੋ, ਜਿੱਦਾਂ ਦੀ ਲਗਜ਼ਰੀ ਇੰਟੀਰੀਅਰ ਵਾਲੀ ਕਾਰ ਹੈ ਇਹ ਭਾਜੀ।
ਓਏ ਹੋਏ ਹੋਏ ਹੋਏ, ਕੀ ਬਾਤ ਹੈ।
ਕਾਰ ਸਪੇਸ਼ੀਅਸ ਵੀ ਹੁੰਦੀ ਆਈ ਟਵੰਟੀ, ਇਹਦਾ ਇੰਟੀਰੀਅਰ ਵੀ ਲਗਜ਼ਰੀਅਸ ਹੈ।
ਹੂੰ
ਬਹੁਤ ਵਧੀਆ ਕਾਰ ਆ ਭਾਜੀ ਇਹ, ਤੇ ਬੜੇ ਛੋਟੇ ਰੇਟਾਂ ਦੀ ਕਾਰ ਹੈ ਇਹ, ਪੰਦਰਾਂ ਮਾਡਲ ਦੀ ਕਾਰ, ਪੰਦਰਾਂ ਮਾਡਲ ਦੀ ਕਾਰ ਆ ਭਾਜੀ।
ਜੀ, ਅੱਛਾ, ਪੰਦਰਾਂ ਮਾਡਲ,
ਇਹਦੇ ਤੁਹਾਨੂੰ ਫੁੱਲ ਲੋਨ ਕਰਾ ਕੇ ਦੇਵਾਂਗੇ ਅਸੀਂ।
ਹਾਂ,
ਤੁਸੀਂ ਸਾਨੂੰ ਆਧਾਰ ਕਾਰਡ, ਪੈਨ ਕਾਰਡ ਪਾਉਣਾ, ਤੁਹਾਨੂੰ ਫੁੱਲ ਲੋਨ ਅਸੀਂ ਕਰਾ ਕੇ ਦੇਵਾਂਗੇ ਕਾਰ ਦਾ ਜੀ।
ਸਿਰਫ ਆਧਾਰ ਕਾਰਡ ਪੈਨ ਕਾਰਡ ਤੇ ਗੱਡੀ।
ਸਿਰਫ ਆਧਾਰ ਕਾਰਡ, ਪੈਨ ਕਾਰਡ ਦਾ ਫੁੱਲ ਲੋਨ ਕਰਾ ਕਾਰ ਕਰਾ ਕੇ ਦੇਵਾਂਗੇ ਤੁਹਾਨੂੰ ਭਾਜੀ।
ਠੀਕ ਹੈ, ਤੇ ਰੇਟ ਦੱਸੋ ਇਹਦਾ।
ਰੇਟ ਭਾਜੀ ਬਿਲਕੁਲ ਜਾਇਜ਼ ਰੇਟ, ਚਾਰ ਲੱਖ ਪਝੱਤਰ ਹਜ਼ਾਰ ਤੁਹਾਨੂੰ ਕਾਰ ਦੇ ਦਿਆਂਗੇ।
ਚਾਰ ਲੱਖ ਪਝੱਤਰ ਹਜ਼ਾਰ ਦੇ ਵਿੱਚ ਬਾਈ ਜੀ ਆਈ ਟਵੰਟੀ ਐਕਟਿਵ, ਸਾਰਿਆਂ ਨਾਲੋਂ ਟੌਪ ਮਾਡਲ।
ਸਭ ਤੋਂ ਟੌਪ ਮਾਡਲ, ਡਿਊਲ ਇੰਟੀਰੀਅਰ ਚ ਹੈ ਜੀ।
ਠੀਕ ਹੈ ਜੀ, ਕੀ ਬਾਤ ਹੈ। ਤੇ ਸਾਰੇ ਦਾ ਸਾਰਾ ਲੋਨ ਹੋ ਜੂ ਆਧਾਰ ਕਾਰਡ ਪੈਨ ਕਾਰਡ ਤੇ। ਤੇ ਅੱਗੇ ਬਾਈ ਜੀ ਡਿਜ਼ਾਇਰ।
ਬਿਲਕੁਲ ਹੋ ਜਾਏਗਾ ਭਾਜੀ, ਸਾਡੇ ਕੋਲ ਕੋਈ ਵੀ ਕਾਰ ਦਾ ਲੋਨ ਕਰਾਓ, ਸਾਰੇ ਕਰਾ ਕੇ ਦੇਵਾਂਗੇ ਜੀ।
ਠੀਕ ਹੈ ਜੀ, ਡਿਜ਼ਾਇਰ ਦੇ ਬਾਰੇ ਦੱਸ ਦਿਓ ਫਿਰ।
ਡਿਜ਼ਾਇਰ ਭਾਜੀ, ਡਿਜ਼ਾਇਰ ਦੋ ਹਜ਼ਾਰ ਤੇਰਾਂ ਮਾਡਲ ਦੀ ਕਾਰ ਭਾਜੀ।
ਜੀ
ਤੁਸੀਂ ਨੰਬਰ ਦੇਖੋ, ਪੀਬੀ ਨੰਬਰ ਆ, ਲੋਕਲ ਨੰਬਰ ਦੀ ਕਾਰ ਆ ਭਾਜੀ।
ਹਾਂ,
ਜਿਸ ਰੇਟ ਤੇ ਕਾਰ ਦੇਵਾਂਗੇ ਉਹ ਚੈਲੰਜ ਵਾਲਾ ਰੇਟ ਹੋਊਗਾ ਭਾਜੀ।
ਠੀਕ ਹੈ,
ਇਹ 'ਚ ਸਿਰਫ ਤੁਸੀਂ ਵੀਹ ਹਜ਼ਾਰ ਰੁਪਇਆ, ਇੱਕੀ ਹਜ਼ਾਰ ਰੁਪਇਆ ਲੈਣਾ, ਬਾਕੀ ਲੋਨ ਕਰਾਏ ਕਾਰ ਲੈ ਜਾਓ ਭਾਜੀ ਤੁਸੀਂ।
ਇੱਕੀ ਹਜ਼ਾਰ ਡਾਊਨ ਪੇਮੈਂਟ, ਸ਼ਗਨ ਸਕੀਮ।
ਹਾਂ, ਇੱਕੀ, ਹਾਂਜੀ ਹਾਂਜੀ।
ਲਓ ਜੀ, ਸ਼ਗਨ ਸਕੀਮ ਚਲਾਤੀ ਬਾਈ ਨੇ ਤਾਂ ਇੱਕੀ ਹਜ਼ਾਰ ਦੀ,
ਸਿਰਫ ਤੇ ਸਿਰਫ ਤੁਹਾਨੂੰ ਸਵਾ ਤਿੰਨ ਲੱਖ ਰੁਪਏ ਦੀ ਕਾਰ ਦੇ ਦਿਆਂਗੇ।
ਸਵਾ ਤਿੰਨ ਲੱਖ ਦੀ
ਸਿਰਫ ਸਵਾ ਤਿੰਨ ਲੱਖ ਰੁਪਏ ਦੀ ਕਾਰ ਦੇ ਦਿਆਂਗੇ। ਡਿਜ਼ਾਇਰ ਚੱਲ ਫਿਕਸ ਪ੍ਰਾਈਸ ਸਵਾ ਤਿੰਨ ਲੱਖ ਦੀ ਤੁਹਾਨੂੰ ਕਾਰ ਦੇ ਦਿਆਂਗੇ। ਤਿੰਨ ਲੱਖ ਸੱਠ ਹਜ਼ਾਰ ਡਿਮਾਂਡ, ਸਵਾ ਤਿੰਨ ਲੱਖ ਦੀ ਕਾਰ ਦੇ ਦਿਆਂਗੇ।
ਡੀਜ਼ਲ ਦੀ ਕਾਰ ਹੈ।
ਡੀਜ਼ਲ ਦੀ ਕਾਰ ਭਾਜੀ।
ਲਓ ਜੀ,
ਲੋਕੀ ਤਿੰਨ ਅੱਸੀ ਚਾਰ ਤੋਂ ਘੱਟ ਰਹੇ, ਅਸੀਂ ਤੁਹਾਨੂੰ ਸਵਾ ਤਿੰਨ ਲੱਖ ਦੀ ਕਾਰ ਦਿਆਂਗੇ ਭਾਜੀ।
ਹੂੰ ਬਾਕੀ ਐਕਸਟਰਾ ਲਾਈਟ ਟਾਇਰ ਵੀ ਪਏ ਹੋਣੇ ਗੱਡੀ ਦੇ ਵਿੱਚ, ਚੰਗੀ ਗੱਡੀ ਹੈ।
ਐਕਸਟਰਾ ਲਾਈਟ ਆ, ਸਭ ਕੁਝ ਭਾਜੀ ਅਸੈਸਰੀ ਨਾਲ ਮਿਲੇਗੀ।
ਤੇ ਅੱਗੇ ਬਾਈ ਜੀ ਆ ਗਈ ਟਾਟਾ ਦੀ ਕਿਹੜੀ ਗੱਡੀ ਹੈ?
ਨੈਕਸੋਨ ਇਹ ਭਾਜੀ ਤੁਸੀਂ ਜਿਹੜੀ ਕਾਰ ਤੁਹਾਨੂੰ ਦਿਖਾਉਣ ਜਾ ਰਿਹਾ, ਬਹੁਤ ਹੀ ਦੇਖੋ ਜੀ, ਇਹ ਵੀ ਡਿਮਾਂਡਿੰਗ ਚ ਹੈ ਜੀ ਸਾਡੀ ਕਾਰ।
ਨੈਕਸੋਨ। ਹੂੰ
ਇਹ ਸਾਡੇ ਕੋਲ ਬਹੁਤ ਡਿਮਾਂਡ ਆਉਂਦੀ ਹੈ ਭਾਜੀ ਕਾਰ ਦੀ।
ਮਾਡਲ ਕਿੰਨਾ ਵੀਰੇ ਇਹ?
ਇਹ ਭਾਜੀ ਦੋ ਹਜ਼ਾਰ ਅਠਾਰਾਂ ਮਾਡਲ, ਫਸਟ ਓਨਰ ਦੀ ਕਾਰ, ਐਕਸ ਐਮ ਵੇਰੀਐਂਟ, ਡੀਜ਼ਲ ਵਿੱਚ ਕਾਰ ਆ ਭਾਜੀ।
ਹੂੰ ਠੀਕ ਹੈ,
ਇਹ ਜਿਹਨੂੰ ਕਹਿੰਦੇ ਨਾ ਆਪਾਂ ਲੋਇਆ ਕਾਰਾਂ ਭਾਜੀ, ਫਾਈਵ ਸਟਾਰ ਲੋਇਆ ਕਾਰਾਂ, ਇਹ ਲੋਇਆ ਤੇ ਕਾਰਾਂ, ਬ੍ਰਾਂਡ ਨਿਊ ਇੰਟੀਰੀਅਰ ਦੇ ਨਾਲ ਕਾਰ ਆ ਭਾਈ, ਫਸਟ ਓਨਰ ਦੀ ਕਾਰ ਆ।
ਬਿਲਕੁਲ ਬਿਲਕੁਲ।
ਇਹ ਨਵੀਂ ਲੈਣ ਜਾਓ ਗੱਡੀ ਸਾਢੇ ਬਾਰਾਂ ਲੱਖ ਦੀ ਬ੍ਰਾਂਡ ਨਿਊ ਕਾਰ, ਅਸੀਂ ਤੁਹਾਨੂੰ ਪੰਜਾਹ ਪੈਸੇ ਨਾਲੋਂ ਵੀ ਘੱਟ ਰੇਟਾਂ ਤੇ ਕਾਰ ਦੇ ਦੇ, ਯਾਨੀ ਕਿ ਪੰਜ ਲੱਖ ਤੇ ਪੈਂਹਠ ਹਜ਼ਾਰ ਤੁਹਾਨੂੰ ਯੈਸ ਨੋ ਕਾਰ ਦੇ ਦਿਆਂਗੇ ਜੀ ਭਾਜੀ।
ਹਾਂ, ਨਵੀਂ ਇਹ ਬਾਰਾਂ ਲੱਖ ਦੇ ਆਸ-ਪਾਸ ਦੀ ਗੱਡੀ ਹੈ। ਪੰਜ ਲੱਖ ਕਿੰਨਾ ਕਿਹਾ ਤੁਸੀਂ?
ਪੰਜ ਲੱਖ ਪੈਂਹਠ ਹਜ਼ਾਰ ਯੈਸ ਨੋ ਪ੍ਰਾਈਸ ਤੇ ਕਾਰ ਦੇ ਦਿਆਂ, ਕੋਈ ਮਾਨਤਾ ਨਹੀਂ ਉਹਦੇ 'ਚ।
ਕਿਆ ਬਾਤ ਹੈ, ਡੀਜ਼ਲ ਵਾਲੀ ਪੰਜ ਸਟਾਰ ਸੇਫਟੀ ਰੇਟਿੰਗ ਦੇ ਨਾਲ ਕਾਰ ਆਉਂਦੀ ਹੈ।
ਫੇਰ ਭਾਜੀ ਇਹ ਇਦਾਂ ਦੀ ਕਾਰ ਆ, ਤੁਸੀਂ ਸਾਨੂੰ ਆਧਾਰ ਕਾਰਡ, ਪੈਨ ਕਾਰਡ ਪਾਉਣਾ, ਸਾਡੇ ਕੋਲ ਇਕੱਤੀ ਹਜ਼ਾਰ ਰੁਪਏ ਹੱਥੋਂ ਨਾਲ ਲੈ ਜਾਣਾ ਤੁਸੀਂ ਲੋਨ ਕਰਾ ਕੇ, ਹੱਥੋਂ ਲੈ ਜਾਓ ਲੋਨ ਕਰਾ ਕੇ।
ਅੱਛਾ, ਇਕੱਤੀ ਹਜ਼ਾਰ ਹੱਥੋਂ। ਲਓ ਮਿੱਤਰੋ, ਆਧਾਰ ਕਾਰਡ ਪੈਨ ਕਾਰਡ ਤੇ ਗੱਡੀ ਤਾਂ ਮਿਲਦੀ ਏ ਮਿਲਦੀ ਆ, ਨਾਲ ਇਕੱਤੀ ਹਜ਼ਾਰ ਰੁਪਇਆ ਵੀ ਮਿਲੂਗਾ ਤੇਲ ਪਵਾਉਣ ਵਾਸਤੇ। ਠੀਕ ਹੈ, ਠੀਕ ਹੈ ਵੀਰੇ, ਕਿਆ ਬਾਤ ਹੈ।
ਹਾਂਜੀ ਹਾਂਜੀ ਭਾਜੀ, ਮਤਲਬ ਫੁੱਲ ਲੋਨ ਤੇ ਤੁਹਾਨੂੰ ਕਾਰ ਮਿਲੇਗੀ ਜੀ।
ਤੇ ਅੱਗੇ ਬਾਈ ਜੀ ਸੰਧੂਰੀ ਰੰਗ ਦੀ ਗੱਡੀ ਖੜੀ ਹੈ, ਸਵਿਫਟ।
ਪ੍ਰਿੰਸ,
ਇਹ ਸਪੈਸ਼ਲ ਐਡੀਸ਼ਨ ਹੈ ਤੁਹਾਡੇ ਵਾਸਤੇ, ਸਪੈਸ਼ਲ ਐਡੀਸ਼ਨ ਆ ਸਨਰੂਫ ਵਾਲੀ ਸਵਿਫਟ।
ਇਹ ਭਾਜੀ ਸਨਰੂਫ ਵਾਲੀ ਸਪੈਸ਼ਲ ਸ਼ੌਕੀਨੀ ਲੋਕਾਂ ਦੀ ਮਤਲਬ ਤਿਆਰ ਕਰਾਈ ਕਾਰ ਹੈ, ਸ਼ੌਕੀਨੀ ਬੰਦਿਆਂ ਦੀ ਸਿਸਟਮ ਇਹ ਉਹ।
ਹੂੰ ਜੀ
ਇਹ ਫਿਰ ਵੱਡੀ ਗੱਲ, ਤੁਹਾਨੂੰ ਆਰਸੀ ਅਸੀਂ ਪਾਸ ਕਰਾ ਕੇ ਦੇਵਾਂਗੇ ਕਾਰ ਦੀ, ਦੋ ਹਜ਼ਾਰ ਤੀਹ ਤੱਕ ਦੀ ਤੁਹਾਨੂੰ ਆਰਸੀ ਵੈਲਿਡ ਕਰਾ ਕੇ ਦੇਵਾਂਗੇ।
ਜੀ ਵੀਰੇ, ਮਾਡਲ ਕਿੰਨੀ ਹੈ ਇਹ?
ਇਹ ਭਾਜੀ ਦੋ ਹਜ਼ਾਰ ਸੱਤ ਮਾਡਲ ਦੀ ਕਾਰ, ਆਰਸੀ ਰੀਨਿਊ ਦੋ ਹਜ਼ਾਰ ਤੀਹ ਤੱਕ ਆਰਸੀ ਰੀਨਿਊ ਤੁਹਾਨੂੰ ਕਰਾ ਕੇ ਦੇਵਾਂਗੇ ਤੁਹਾਡੇ ਨਾਂ ਤੇ ਜੀ।
ਜੀ ਠੀਕ ਹੈ,
ਪੈਟਰੋਲ ਦੀ ਕਾਰ ਹੈ ਇਹ ਭਾਜੀ, ਵਿਦ ਐਕਸਟਰਾ ਸਨਰੂਫ ਲੱਗੀ ਹੋਈ ਹੈ। ਸ਼ੌਕੀਨੀ ਬੰਦਿਆਂ ਦੀ ਕਾਰ ਹੈ, ਜਿਹਨੇ ਸ਼ੌਂਕ ਪੂਰੇ ਕਰਨੇ ਤੇ ਬੜੇ ਛੋਟੇ ਪੈਸਿਆਂ ਦੇ ਸ਼ੌਂਕ ਪੂਰੇ ਹੋਣਗੇ ਭਾਜੀ।
ਹੂੰ ਬਿਲਕੁਲ ਜੀ ਬਿਲਕੁਲ,
ਜਿੰਨੇ ਜੇ ਆਲਟੋਆਂ ਨਹੀਂ ਆਉਂਦੇ ਸੀ, ਤੁਹਾਨੂੰ ਸਨਰੂਫ ਵਾਲੀ ਸਵਿਫਟ ਦੇ ਦੇਣੀ ਹੈ।
ਸਨਰੂਫ ਵਾਲੀ ਸਵਿਫਟ ਬਾਈ,
ਬੱਚਿਆਂ ਨੂੰ ਹਵਾ ਕਰਾਓ, ਦਿਖਾਓ, ਸਨਰੂਫ ਦਿਖਾਓ।
ਕੀ ਬਾਤ ਹੈ।
ਸੁਪਨੇ ਪੂਰੇ ਕਰੋ ਮਤਲਬ ਆਪਣੇ ਤੇ ਸੱਤ ਲੱਖ ਵਾਲੀ ਕਾਰ ਦੇ।
ਬਿਲਕੁਲ।
ਸਿਰਫ ਤੇ ਸਿਰਫ ਇੱਕ ਲੱਖ ਤੇ ਤੁਹਾਨੂੰ ਅੱਸੀ ਹਜ਼ਾਰ ਚ ਕਾਰ ਦੇ ਦਿਆਂਗੇ। ਦੋ ਲੱਖ ਦਸ ਹਜ਼ਾਰ ਮੰਗੀ ਦਾ, ਜੱਸੇ ਭਾਈ ਦੇ ਮਾਨ ਕਰਕੇ ਇੱਕ ਲੱਖ ਅੱਸੀ ਹਜ਼ਾਰ ਚ ਆਰਸੀ ਰੀਨਿਊ ਦੋ ਹਜ਼ਾਰ ਤੀਹ ਤੱਕ ਕਰਾ ਕੇ ਤੁਹਾਨੂੰ ਕਾਰ ਦੇ ਦਿਆਂਗੇ।
ਲਓ ਜੀ, ਪੰਜ ਸਾਲ ਦੀ ਪਾਸਿੰਗ ਦੇ ਨਾਲ ਮਿਲੂਗੀ ਬਾਈ ਗੱਡੀ।
ਮਿਲੂਗੀ ਭਾਜੀ, ਮਿਲੂਗੀ।
ਕੀ ਬਾਤ ਹੈ। ਠੀਕ ਹੈ ਵੀਰੇ, ਤੇ ਅੱਗੇ ਸਵਿਫਟ ਖੜੀ ਹੈ, ਦੱਸੋ ਜੀ।
ਇਹ ਭਾਜੀ ਸਵਿਫਟ ਦੋ ਹਜ਼ਾਰ ਅਠਾਰਾਂ ਡੀਜ਼ਲ ਵੇਰੀਐਂਟ ਦੀ ਕਾਰ।
ਠੀਕ ਹੈ।
ਡੀਜ਼ਲ ਵੇਰੀਐਂਟ ਦੀ ਕਾਰ ਜਿਹੜੀ ਕਿ ਸਾਨੂੰ ਦੇਖਣ ਨੂੰ ਨਹੀਂ ਮਿਲਦੀ ਨਵੀਂ ਸ਼ੇਪ 'ਚ।
ਹੂੰ
ਦੋ ਹਜ਼ਾਰ ਅਠਾਰਾਂ ਫਸਟ ਓਨਰ ਦੀ ਕਾਰ ਆ ਭਾਜੀ।
V D I ਹੈ?
V D I optional, first owner ਦੀ ਕਾਰ ਭਾਜੀ।
ਠੀਕ ਹੈ।
ਤੇ ਬਹੁਤ ਤੁਹਾਨੂੰ ਛੋਟੇ ਪ੍ਰਾਈਸ 'ਤੇ ਦੇ ਦਾਂਗੇ, ਪੰਜ ਲੱਖ ਤੇ ਪਝੱਤਰ ਹਜ਼ਾਰ ਦੀ ਯੈਸ ਨੋ ਕਾਰ ਲੈ ਜਾਓ।
ਪੰਜ ਲੱਖ ਪਝੱਤਰ ਹਜ਼ਾਰ ਚ ਡੀਜ਼ਲ V D I।
V D I। ਬਾਕੀ ਲੋਨ ਕਰਾਉਣਾ, ਲੋਨ ਭਾਜੀ ਤੇ ਪੰਜ ਲੱਖ ਦਾ ਲੋਨ ਕਰਾ ਦਿਆਂਗੇ।
ਤੇ ਲੋਨ ਕਿੰਨਾ ਹੋ ਜੂਗਾ? ਪਝੱਤਰ ਹਜ਼ਾਰ ਡਾਊਨ ਪੇਮੈਂਟ।
ਪਝੱਤਰ ਡਾਊਨ, ਪੰਜ ਲੱਖ ਲੋਨ ਕਰਾ ਦੇ। ਬਾਕੀ ਜੇ ਪ੍ਰੋਫਾਈਲ ਦੇਖੇ ਜੀ ਵਧੀਆ।
ਠੀਕ ਹੈ ਜੀ। ਅੱਗੇ ਬਾਈ ਜੀ ਆਲਟੋ ਕਾਰ ਆ ਗਈ, ਦੱਸਿਓ ਜੀ।
ਇਹ ਭਾਜੀ ਆਲਟੋ ਦੋ ਹਜ਼ਾਰ ਪੰਦਰਾਂ ਮਾਡਲ ਦੀ ਅੱਠ ਸੌ, ਆਲਟੋ ਅੱਠ ਸੌ, ਜਿਹੜੀ ਕਿ ਬਹੁਤ ਐਵਰੇਜ ਵਾਲੀ ਕਾਰ ਤੇ ਛੋਟੇ ਵੇਟ ਦੀ ਕਾਰ ਕੀ ਜਿਹੜੇ ਹਰ ਬੰਦੇ ਸੁਪਨੇ ਪੂਰੇ ਹੋ ਜਾਂਦੇ ਭਾਜੀ।
ਜੀ।
ਇਹ ਇਹ ਦੋ ਹਜ਼ਾਰ ਪੰਦਰਾਂ ਮਾਡਲ ਤੁਹਾਨੂੰ ਆਲਟੋ ਅੱਠ ਸੌ ਅਸੀਂ ਦੇ ਦਿਆਂਗੇ ਸਿਰਫ ਤੇ ਸਿਰਫ ਦੋ ਲੱਖ ਪੈਂਹਠ ਹਜ਼ਾਰ ਰੁਪਏ ਦੀ ਕਾਰ ਤੁਹਾਨੂੰ ਦੇ ਦਿਆਂਗੇ। ਦੋ ਲੱਖ ਪੈਂਹਠ ਹਜ਼ਾਰ ਚ ਆਲਟੋ ਅੱਠ ਸੌ ਤੁਹਾਨੂੰ ਦੇ ਦਿਆਂਗੇ ਜੀ।
ਦੋ ਲੱਖ ਪੈਂਹਠ ਹਜ਼ਾਰ ਦੀ। ਆਹ ਲੌਕ ਖੋਲਿਓ ਵੀਰੇ। ਤੇ ਇਹ V X I ਹੈ?
ਇਹ V X I ਭਾਜੀ।
V X I ਕਾਰ ਆ।
ਉਹ ਲੋਕ-
ਸ਼ੀਸ਼ੇ ਥਾਣੀ ਦਿਖਾ ਦੇ। ਲਓ ਜੀ, ਕਰੋ ਚੈੱਕ ਕੰਡੀਸ਼ਨ, ਬਹੁਤ ਸਾਫ ਸੁਥਰੀ ਕਾਰ ਹੈ। ਦੋ ਲੱਖ ਪੈਂਹਠ ਹਜ਼ਾਰ ਦੀ।
ਦੋ ਲੱਖ ਲੋਨ ਭਾਜੀ ਇੱਥੇ ਤੋਂ ਵੱਧ ਤੋਂ ਵੱਧ ਕਰਾ ਦਿਆਂਗੇ ਤੁਹਾਡਾ।
ਲੋਨ ਕਿੰਨੇ ਦਾ ਹੋ ਜੂ ਇਹਦੇ?
ਤੁਸੀਂ ਆਪਣਾ ਆਧਾਰ ਕਾਰਡ, ਪੈਨ ਕਾਰਡ, ਜਿੰਨਾ ਵੱਧ ਤੋਂ ਵੱਧ ਲੋਨ ਕਰਾ ਹੋ ਜਾਏਗਾ ਭਾਜੀ, ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ ਭਾਜੀ।
ਦੋ ਲੱਖ ਦਾ ਹੋ ਜੂ, ਪੈਂਹਠ ਹਜ਼ਾਰ ਠੀਕ ਹੈ ਜੀ, ਪੈਂਹਠ ਹਜ਼ਾਰ ਰੁਪਿਆ ਲਿਆਓ ਬਾਈ, ਬਾਕੀ ਸਾਰਾ ਲੋਨ ਹੋ ਜੂਗਾ। ਅੱਗੇ ਆ ਗਈ ਬਾਈ ਜੀ ਵਰਨਾ ਸਨਰੂਫ ਵਾਲੀ, ਦੱਸਿਓ ਵੀਰੇ।
ਇਹ ਭਾਜੀ ਵਰਨਾ ਸਨਰੂਫ ਦੋ ਹਜ਼ਾਰ ਅਠਾਰਾਂ ਰਜਿਸਟਰਡ ਦੀ ਕਾਰ।
ਜੀ।
ਦੋ ਹਜ਼ਾਰ ਸਤਾਰਾਂ ਦੀ ਮੈਨੂਫੈਕਚਰਡ, ਅਠਾਰਾਂ ਰਜਿਸਟਰਡ, ਸਭ ਤੋਂ ਟੌਪ ਐਂਡ ਵਾਲਾ ਮਾਡਲ ਹੈ ਸਨਰੂਫ ਵਾਲਾ।
ਹਾਂ।
ਬਹੁਤ ਵਧੀਆ ਕਾਰ, ਅਲੋਏ ਵੀਲ, ਸੋਹਣੇ ਅਲੋਏ ਵੀਲਾਂ ਦੇ ਨਾਲ ਕਾਰ ਹੈ ਜੀ।
ਡੀਜ਼ਲ?
ਤੇ ਜਿਹੜਾ ਡੀਜ਼ਲ ਭਾਜੀ, ਡੀਜ਼ਲ, ਸਭ ਤੋਂ ਟੌਪ ਮਾਡਲ ਜੀ।
ਠੀਕ ਹੈ। ਚੱਲੀ ਕਿੰਨੀ ਕੁ ਹੈ?
ਇਹ ਭਾਜੀ ਚੱਲੀ ਪਝੱਤਰ ਤੋਂ ਅੱਸੀ ਹਜ਼ਾਰ ਕਿਲੋਮੀਟਰ ਲਾਗੇ ਚੱਲੀ ਜੀ ਕਾਰ।
ਜੀ, ਕਰੋ ਚੈੱਕ, ਸਤਾਹਠ ਹਜ਼ਾਰ ਚਾਰ ਸੌ ਛਿਆਸੀ ਕਿਲੋਮੀਟਰ ਚੱਲੀ ਹੋਈ ਹੈ। ਕਰੋ ਜੀ, ਸਨਰੂਫ ਵਾਲੀ ਬਾਈ ਜੀ, ਐਸ ਐਕਸ ਆਪਸ਼ਨਲ ਕਾਰ।
ਸਭ ਤੋਂ ਟੌਪ ਮਾਡਲ ਜੀ।
ਜੀ।
ਅਲੋਏ ਵੀਲਾਂ ਦੇ ਨਾਲ ਜੀ।
ਠੀਕ ਹੈ, ਤੇ ਰੇਟ ਕੀ ਇਹਦਾ?
ਇਹ ਭਾਜੀ ਬਹੁਤ ਤੁਹਾਨੂੰ ਛੋਟੇ ਰੇਟ ਦੇ ਦਾਂਗੇ, ਸਵਾ ਅੱਠ ਲੱਖ ਮੰਗੀ ਦਾ ਤਾਂ ਜੀ, ਅੱਠ ਲੱਖ ਪੈਂਤੀ ਹਜ਼ਾਰ ਤੋਂ ਸਵਾ ਅੱਠ ਲੱਖ ਦੀ ਡਿਮਾਂਡ ਆ ਸਾਡੀ ਭਾਜੀ।
ਠੀਕ ਹੈ।
ਬਾਕੀ ਤੁਸੀਂ ਆਓਗੇ, ਤੁਹਾਡੇ ਆਉਣ ਤੇ ਪੂਰਾ ਮਾਨਤਾਨ ਕਰਕੇ ਤੁਹਾਨੂੰ ਕਾਰ ਦਿਆਂਗੇ।
ਲਓ ਜੀ, ਸਵਾ ਅੱਠ ਲੱਖ ਚੋਂ ਵਧੀਆ ਮਾਨਤਾਨ ਹੋ ਜਾਊਗਾ। ਤੇ ਡਾਊਨ ਪੇਮੈਂਟ ਦੀ?
ਡਾਊਨ ਪੇਮੈਂਟ ਭਾਜੀ ਸਾਨੂੰ ਇਹ 'ਚ ਡਾਊਨ ਪੇਮੈਂਟ ਤੁਹਾਡਾ ਵੱਧ ਤੋਂ ਵੱਧ ਸੱਤ ਕੁ ਲੱਖ ਦਾ ਲੋਨ ਕਰਾ ਦਿਆਂਗੇ ਤੁਹਾਡਾ ਇੱਥੇ।
ਲਓ ਜੀ, ਲੱਖ ਸਵਾ ਲੱਖ ਰੁਪਇਆ ਡਾਊਨ ਪੇਮੈਂਟ ਲਿਆਓ, ਬਾਕੀ ਸਾਰਾ ਹੀ ਲੋਨ ਹੋ ਜਾਊਗਾ।
ਸਾਰਾ ਲੋਨ ਹੋ ਜਾਏਗਾ ਜੀ, ਮਤਲਬ ਅੱਸੀ ਤੋਂ ਨੱਬੇ ਪਰਸੈਂਟ ਲੋਨ ਤੁਹਾਡਾ ਕਰਾ ਦਿਆਂਗੇ।
ਠੀਕ ਹੈ। ਅੱਗੇ ਬਾਈ ਜੀ ਮਰਸੀਡੀਜ਼ ਕਾਰ ਆ ਗਈ E ਦੋ ਸੌ ਵੀਹ, ਦੱਸਿਓ ਵੀਰੇ।
E ਦੋ ਸੌ ਵੀਹ ਦੋ ਹਜ਼ਾਰ ਬਾਰਾਂ ਮਾਡਲ ਦੀ ਕਾਰ, ਪੈਂਹਠ ਹਜ਼ਾਰ ਚੱਲੀ ਵਿਦ ਰਿਕਾਰਡ, ਸਰਵਿਸ ਰਿਕਾਰਡ ਦੇ ਨਾਲ ਕਾਰ ਚੱਲੀ ਭਾਜੀ ਪੈਂਹਠ ਹਜ਼ਾਰ ਕਿਲੋਮੀਟਰ।
ਜੀ। ਜੀ, ਦੋ ਹਜ਼ਾਰ ਬਾਰਾਂ ਮਾਡਲ।
ਹਾਂਜੀ ਭਾਜੀ, ਹਾਂਜੀ।
E ਦੋ ਸੌ ਵੀਹ।
ਜੀ ਭਾਜੀ।
ਬਹੁਤ ਸੋਹਣੀ ਕੰਡੀਸ਼ਨ ਦੇ ਵਿੱਚ ਗੱਡੀ ਆ ਬਾਈ ਜੀ।
ਹਾਂਜੀ ਹਾਂਜੀ।
ਚੱਲੀ ਕਿੰਨੀ ਕਾ ਵੀਰੇ?
ਇਹ ਭਾਜੀ ਤੁਹਾਨੂੰ ਕਾਰ ਦੇ ਦਿਆਂਗੇ ਲਗਭਗ ਆਪਣਾ ਛੇ ਲੱਖ ਪਚਾਸੀ ਹਜ਼ਾਰ ਦੀ ਯੈਸ ਨੋ।
ਛੇ ਲੱਖ ਪਚਾਸੀ ਹਜ਼ਾਰ ਦੀ ਗੱਡੀ ਮਿਲ ਜੂ, ਲੋਨ ਵੀ ਹੋ ਜੂ ਇਹਦੇ ਤੇ?
ਲੋਨ ਵੀ ਹੋ ਜਾਏਗਾ ਭਾਜੀ, ਢਾਈ ਤੋਂ ਤਿੰਨ ਸਾਲ ਦਾ ਲੋਨ ਹੋ ਜਾਏਗਾ ਤੁਹਾਡਾ ਜੀ।
ਠੀਕ ਹੈ ਵੀਰੇ।
ਹਾਂਜੀ ਭਾਜੀ।
ਲਓ ਵੀ, ਅੱਗੇ ਕਾਲੇ ਰੰਗ ਦੇ ਵਿੱਚ ਆ ਗਈ ਬਾਈ ਜੀ, ਇਹ ਵੀ E ਦੋ ਸੌ ਵੀਹ ਆ, ਪਰ ਇਹ ਤੇਰਾਂ ਮਾਡਲ ਆ, ਉਹਦੇ ਨਾਲੋਂ ਅਪਡੇਟਡ ਵਰਜਨ।
ਅਪਡੇਟਡ ਵਰਜ਼ਨ ਆ, ਜਿਹਦਾ ਸਟੀਅਰਿੰਗ ਤੁਹਾਡਾ ਗੇਅਰ ਹੱਥ 'ਚ ਆ ਜਾਂਦੇ ਆ।
ਜੀ।
ਸਟੀਅਰਿੰਗ ਅਪਗ੍ਰੇਡ ਅਵੰਤ ਗ੍ਰੇਡ ਸਟੀਅਰਿੰਗ ਆ ਜੀ।
ਠੀਕ ਹੈ।
ਮਤਲਬ ਜਿਹਨੂੰ ਮਰਸੀਡੀਜ਼ ਦੀ ਭਾਜੀ ਨੌਲੇਜ ਆਣਾ, ਇਹ ਕਾਰ ਨਹੀਂ ਛੱਡ ਕੇ ਜਾਏਗਾ ਭਾਜੀ।
ਬਿਲਕੁਲ ਜੀ।
ਦੋਨੇ ਹੀ ਕਾਰਾਂ ਇੰਜਨ ਦੀਆਂ ਬ੍ਰਾਂਡ ਨਿਊ ਕਾਰਾਂ ਭਾਜੀ।
ਲਓ ਜੀ, ਬਾਕੀ ਪੇਂਟ ਵਾਈਜ਼ ਵੀ ਬਾਈ ਬਹੁਤ ਚਮਕਦੀ ਆ।
ਪੇਂਟ ਭਾਜੀ ਆਲਮੋਸਟ ਓਰੀਜਨਲ ਆ, ਬੰਪਰਾਂ ਦੀ ਅਸੀਂ ਗਾਰੰਟੀ ਨਹੀਂ ਲੈਂਦੇ ਭਾਜੀ।
ਠੀਕ ਹੈ।
ਆਲਮੋਸਟ ਓਰੀਜਨਲ ਪੇਂਟ ਆ ਭਾਜੀ, ਮਤਲਬ ਬਹੁਤ ਵਧੀਆ ਬੰਦਿਆਂ ਦੀ ਕਾਰ ਆ।
ਲਓ ਜੀ, ਕਰੋ ਚੈੱਕ, ਪਚਾਸੀ ਹਜ਼ਾਰ ਚੱਲੀ ਹੋਈ ਆ, ਦੋ ਹਜ਼ਾਰ ਤੇਰਾਂ ਮਾਡਲ E ਦੋ ਸੌ ਵੀਹ, ਹੱਥ 'ਚ ਗੇਅਰ ਆ ਜਾਂਦਾ ਇਹਦੇ 'ਚ। ਤੇ ਵੀਰੇ, ਇਹਦਾ ਕੀ ਰੇਟ ਆ?
ਇਹ ਭਾਜੀ ਅੱਠ ਲੱਖ ਪੈਂਤੀ ਹਜ਼ਾਰ ਦੀ ਡਿਮਾਂਡ ਆ, ਯੈਸ ਨੋ ਵਾਲਾ ਪ੍ਰਾਈਸ ਤੁਹਾਨੂੰ ਸੱਤ ਲੱਖ ਨੱਬੇ ਹਜ਼ਾਰ ਦੀ ਕਾਰ ਦੇ ਦਿਆਂਗੇ ਭਾਜੀ।
ਸੱਤ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ। ਇਹਦੇ ਤੇ ਲੋਨ ਕਿੰਨੇ ਕੁ ਦਾ ਹੋ ਜੂ ਵੀਰੇ?
ਇੱਥੇ ਭਾਜੀ ਤੁਹਾਡਾ ਆਪਣੇ ਚਾਰ ਕੁ ਲੱਖ ਦਾ, ਚਾਰ ਤੋਂ ਪੰਜ ਲੱਖ ਦਾ ਤੁਹਾਡਾ ਲੋਨ ਹੋ ਜਾਏਗਾ, ਪ੍ਰੋਫਾਈਲ ਵਧੀਆ ਹਿਸਾਬ ਨਾਲ ਦੇਖ ਕੇ।
ਠੀਕ ਹੈ ਜੀ। ਬਾਕੀ ਬਾਈ ਡਾਊਨ ਪੇਮੈਂਟ ਲੈ ਆਇਓ, ਚਾਰ ਪੰਜ ਲੱਖ ਦਾ ਲੋਨ ਹੋ ਜੂ।
ਤੁਸੀਂ ਆਪਣਾ ਚੈੱਕ ਕਰਾਉਣਾ, ਆਧਾਰ ਕਾਰਡ, ਪੈਨ ਕਾਰਡ ਪਾਓ, ਤੁਹਾਡਾ ਲੋਨ ਵੈਰੀਫਾਈ ਕਰਾ ਕੇ ਪੇਪਰ ਪਾਓ, ਜੇ ਲੋਨ ਲੋਕਾਂ ਦਾ ਤੁਸੀਂ ਆ ਕੇ ਆਪਣਾ ਡਨ ਕਰ ਸਕਦੇ ਹੋ।
ਇਹਨਾਂ 'ਚ ਬਾਈ ਕੋਈ ਵੀ ਗੱਡੀ ਪਸੰਦ ਆਈ, ਸਕਰੀਨ ਤੇ ਨੰਬਰ ਚੱਲਦੇ ਨੇ, ਬਾਈ ਨਾਲ ਡਾਇਰੈਕਟ ਕਾਲ ਕਰਕੇ ਗੱਲਬਾਤ ਕਰ ਲਿਓ ਤੇ ਤੁਹਾਡਾ ਜਿਹੜਾ ਆਪਣੀ ਵੀਡੀਓ ਦੇਖ ਕੇ ਉਹ ਮਾਣ ਤਾਣ ਵੀ ਕੀਤਾ ਜਾਊਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਲਾਈਕ, ਕਮੈਂਟ, ਸ਼ੇਅਰ ਦੱਬ ਕੇ ਕਰ ਦਿਓ। ਸਤਿ ਸ੍ਰੀ ਅਕਾਲ ਜੀ।